ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਵੈਜ ਸੋਇਆ ਕੀਮਾ, ਬਹੁਤ ਜ਼ਿਆਦਾ ਟੇਸਟੀ ਬਣੇਗਾ। ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਬਣਾਇਓ, ਬਹੁਤ ਹੀ ਸਿੰਪਲ ਤੇ ਹੈਲਦੀ ਰੈਸਿਪੀ ਹੈ ਇਹ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੋਇਆ ਕੀਮਾ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਸੋਇਆਬੀਨ ਦਾ ਚੂਰਾ ਲੈ ਲਿੱਤਾ ਹੈ। ਨਾਲ ਹੀ ਇੱਕ ਸਾਈਡ ਤੇ ਮੈਂ ਬਰਤਨ ਦੇ ਵਿੱਚ ਪਾਣੀ ਗਰਮ ਹੋਣ ਦੇ ਲਈ ਰੱਖ ਦਿੱਤਾ। ਇਸ ਦੇ ਵਿੱਚ ਮੈਂ ਸੋਇਆਬੀਨ ਦਾ ਚੂਰਾ ਪਾ ਰਹੀ ਹਾਂ ਤੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਤੇ ਫਲੇਮ ਇੱਥੇ ਜਿਹੜੀ ਹੈਗੀ ਹੈ ਮੈਂ ਮੀਡੀਅਮ ਟੂ ਹਾਈ ਰੱਖੀ ਹੋਈ ਹੈ। ਤਕਰੀਬਨ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਇਸ ਨੂੰ ਬੋਇਲ ਹੋਣ ਦਵਾਂਗੇ। ਦੋ ਤਿੰਨ ਮਿੰਟ ਦੇ ਵਿੱਚ ਹੀ ਜਿਹੜਾ ਸੋਇਆਬੀਨ ਦਾ ਚੂਰਾ ਹੈਗਾ ਚੰਗੀ ਤਰ੍ਹਾਂ ਬੋਇਲ ਹੋ ਜਾਏਗਾ ਤੇ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਏਗਾ, ਨਾਲ ਫਲਫੀ ਵੀ ਹੋ ਜਾਏਗਾ। ਤੇ ਦੇਖੋ ਇੱਥੇ ਹੁਣ ਇਸ ਨੂੰ ਬੋਇਲ ਆਣਾ ਸ਼ੁਰੂ ਹੋ ਗਿਆ ਹੋਇਆ ਤੇ ਮੈਨੂੰ ਤਿੰਨ ਮਿੰਟ ਹੋ ਗਏ ਹੋਏ ਨੇ ਇੱਥੇ, ਤੇ ਗੈਸ ਦੀ ਫਲੇਮ ਹੁਣ ਬੰਦ ਕਰ ਦਵਾਂਗੇ। ਤੇ ਇਸ ਨੂੰ ਹੁਣ ਇੱਕ ਛੰਨੀ ਦੇ ਵਿੱਚ ਛਾਣ ਕੇ ਤੇ ਫਿਰ ਇਸ ਦੇ ਉੱਪਰ ਠੰਡਾ ਪਾਣੀ ਪਾ ਕੇ ਇਸ ਨੂੰ ਠੰਡਾ ਕਰ ਲਵਾਂਗੇ। ਤੇ ਇੱਕ ਸਾਈਡ ਤੇ ਹੁਣ ਮੈਂ ਕੜਾਈ ਦੇ ਵਿੱਚ ਦੋ ਵੱਡੇ ਚਮਚ ਜਿਹੜੇ ਤੇਲ ਦੇ ਹੈਗੇ ਨੇ ਇਹ ਗਰਮ ਕਰਨ ਲਈ ਰੱਖ ਦਿੱਤੇ ਨੇ ਤੇ ਫਲੇਮ ਆਪਾਂ ਇੱਥੇ ਮੀਡੀਅਮ ਟੂ ਹਾਈ ਰੱਖੀ ਹੋਈ ਹੈ। ਜਿਵੇਂ ਹੀ ਤੇਲ ਗਰਮ ਹੋਏਗਾ ਇਸ ਦੇ ਵਿੱਚ ਹੁਣ ਅੱਧਾ ਚਮਚ ਜੀਰਾ ਪਾ ਦੇਵਾਂਗੇ ਤੇ ਜੀਰੇ ਨੂੰ ਥੋੜਾ ਜਿਹਾ ਤੜਕਣ ਦੇਵਾਂਗੇ। ਤੇ ਜੀਰਾ ਜਿਵੇਂ ਹੀ ਥੋੜਾ ਜਿਹਾ ਤੜਕ ਜਾਏਗਾ ਇਸ ਦੇ ਵਿੱਚ ਹੁਣ ਮੈਂ ਬਰੀਕ ਬਰੀਕ ਕੱਟੇ ਹੋਏ ਜਿਹੜੇ ਪਿਆਜ਼ ਹੈਗੇ ਨੇ ਉਹ ਪਾ ਦੇਵਾਂਗੀ। ਫਲੇਮ ਆਪਾਂ ਇਸ ਦੀ ਮੀਡੀਅਮ ਟੂ ਹਾਈ ਹੀ ਰੱਖਣੀ ਹੈ। ਤੇ ਹੁਣ ਇਹਨਾਂ ਪਿਆਜ਼ਾਂ ਨੂੰ ਪਹਿਲਾਂ ਆਪਾਂ ਸਿਰਫ ਇੱਕ ਮਿੰਟ ਤੱਕ ਹੀ ਭੁੰਨਣਾ ਹੈ, ਬਹੁਤ ਜ਼ਿਆਦਾ ਇਹਨਾਂ ਨੂੰ ਨਹੀਂ ਭੁੰਨਣਾ। ਤਕਰੀਬਨ ਮੈਨੂੰ ਇੱਕ ਮਿੰਟ ਹੋ ਗਿਆ ਹੋਇਆ। ਹੁਣ ਇਸ ਦੇ ਵਿੱਚ ਮੈਂ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਵੀ ਪਾ ਰਹੀ ਹਾਂ। ਥੋੜਾ ਜਿਹਾ ਮੈਂ ਅਦਰਕ ਪਾਇਆ ਤੇ ਇੱਕ ਪਿਆਜ਼ ਬਰੀਕ ਕੱਟ ਕੇ, ਇਹ ਦੋ ਚੀਜ਼ਾਂ ਹੀ ਹਲੇ ਪਾਈਆਂ ਨੇ। ਤੇ ਹੁਣ ਆਪਾਂ ਜਿਹੜਾ ਪਿਆਜ਼ ਤੇ ਅਦਰਕ ਹੈਗਾ ਇਸ ਨੂੰ ਡਾਰਕ ਬਰਾਊਨ ਹੋਣ ਤੱਕ ਭੁੰਨਣਾ ਹੈ। ਤੇ ਦੇਖੋ ਹੁਣ ਜਿਵੇਂ ਜਿਵੇਂ ਆਪਾਂ ਇਸ ਨੂੰ ਭੁੰਨਦੇ ਜਾ ਰਹੇ ਹਾਂ ਇਸ ਦਾ ਕਲਰ ਜਿਹੜਾ ਹੈਗਾ ਉਹ ਡਾਰਕ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੋਇਆ ਹੈ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਟਮਾਟਰ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ, ਜਿਹੜੀਆਂ ਕਿ ਮੈਂ ਪਹਿਲਾਂ ਹੀ ਬਰੀਕ ਬਰੀਕ ਕੱਟ ਕੇ ਰੱਖੀਆਂ ਹੋਈਆਂ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਸਿਰਫ ਇੱਕ ਮਿੰਟ ਲਈ ਹੀ ਆਪਾਂ ਟਮਾਟਰਾਂ ਨੂੰ ਹਿਲਾਉਣਾ ਹੈ, ਬਹੁਤ ਜ਼ਿਆਦਾ ਟਮਾਟਰਾਂ ਨੂੰ ਪਕਾਉਣਾ ਨਹੀਂ ਹਜੇ। ਤੇ ਤਕਰੀਬਨ ਮੈਨੂੰ ਟਮਾਟਰਾਂ ਨੂੰ ਪਕਾਉਂਦੇ ਹੋਏ ਇੱਥੇ ਇੱਕ ਮਿੰਟ ਹੋ ਚੁੱਕਾ ਹੈ ਤੇ ਗੈਸ ਦੀ ਫਲੇਮ ਹੁਣ ਮੈਂ ਲੋ ਕਰ ਦਿੱਤੀ ਹੈ। ਤੇ ਇਸ ਦੇ ਵਿੱਚ ਅੱਧਾ ਚਮਚ ਹਲਦੀ ਪਾਊਡਰ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਰੰਗਤ ਦੇ ਵਾਸਤੇ ਤੇ ਅੱਧਾ ਚਮਚ ਮੈਂ ਨਮਕ ਦਾ ਪਾਇਆ ਹੈ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਪਾ ਲੈਣਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਏਗਾ ਤਾਂ ਹੀ ਜਿਹੜਾ ਸੋਇਆ ਕੀਮਾ ਹੈਗਾ ਉਹ ਸਵਾਦ ਬਣੇਗਾ। ਤੇ ਹੁਣ ਇੱਕ ਵਾਰੀ ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਹੁਣ ਇਸ ਦੇ ਵਿੱਚ ਅੱਧੀ ਕਟੋਰੀ ਜਿਹੜੀ ਹੈਗੀ ਮੈਂ ਪਾਣੀ ਦੀ ਪਾ ਦਿੱਤੀ ਹੈ।
ਤੇ ਇਸ ਨੂੰ ਚੰਗੀ ਤਰ੍ਹਾਂ ਫਿਰ ਤੋਂ ਇੱਕ ਵਾਰੀ ਹਿਲਾ ਲੈਣਾ ਹੈ। ਤੇ ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਹਿਲਾ ਦਿੱਤੀਆਂ ਹੋਈਆਂ ਨੇ। ਹੁਣ ਇਸ ਨੂੰ ਢੱਕ ਕੇ ਆਪਾਂ ਤਿੰਨ ਚਾਰ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ, ਤਾਂ ਜੋ ਜਿਹੜੇ ਟਮਾਟਰ ਹੈਗੇ ਨੇ ਉਹ ਵੀ ਗਲ ਜਾਣ ਤੇ ਜਿਹੜੇ ਮਸਾਲੇ ਹੈਗੇ ਨੇ ਉਹਨਾਂ ਦਾ ਕੱਚਾਪਨ ਵੀ ਦੂਰ ਹੋ ਜਾਵੇ। ਤੇ ਮੈਨੂੰ ਇੱਥੇ ਤਿੰਨ ਕੁ ਮਿੰਟ ਹੋ ਗਏ ਹੋਏ ਨੇ ਤੇ ਦੇਖੋ ਜਿਹੜੇ ਟਮਾਟਰ ਹੈਗੇ ਨੇ ਕਾਫੀ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਹੋਏ ਨੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਏ। ਤੇ ਹੁਣ ਇੱਕ ਸਾਈਡ ਤੇ ਜਿਹੜਾ nutri ਚੂਰਾ ਹੈਗਾ ਉਹ ਵੀ ਮੈਂ ਛਾਣ ਕੇ ਰੱਖ ਲਿੱਤਾ ਹੋਇਆ, ਇਸ ਦਾ ਸਾਰਾ ਪਾਣੀ ਨਿਕਾਲ ਦਿੱਤਾ ਹੋਇਆ। ਹੁਣ ਇਹ ਵਾਲਾ nutri ਚੂਰਾ ਜਿਹੜਾ ਹੈਗਾ, ਮਤਲਬ ਕਿ ਸੋਇਆਬੀਨ ਦਾ ਚੂਰਾ ਜਿਹੜਾ ਹੈਗਾ, ਇਸ ਨੂੰ ਆਪਾਂ ਮਸਾਲੇ ਦੇ ਵਿੱਚ ਪਾ ਦੇਵਾਂਗੇ। ਕਈ ਇਸ ਨੂੰ nutri ਚੂਰਾ ਵੀ ਕਹਿੰਦੇ ਨੇ ਤੇ ਕਈ ਸੋਇਆਬੀਨ ਦਾ ਚੂਰਾ ਵੀ ਕਹਿੰਦੇ ਨੇ। ਤੇ ਆਪਾਂ ਇਸ ਨੂੰ ਮਸਾਲੇ ਦੇ ਵਿੱਚ ਪਾ ਦਿੱਤਾ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਹੋਏ ਦੋ ਤਿੰਨ ਮਿੰਟ ਪਕਾ ਲਿਆ ਹੋਇਆ। ਤੇ ਹੁਣ ਇਸ ਦੇ ਵਿੱਚ ਮੈਂ ਫਰੋਜ਼ਨ ਮਟਰ ਪਾ ਦਿੱਤੇ ਨੇ। ਮੈਂ ਅੱਧੀ ਕਟੋਰੀ ਇੱਥੇ ਫਰੋਜ਼ਨ ਮਟਰ ਪਾਏ ਨੇ। ਤੇ ਹੁਣ ਨਾਲ ਹੀ ਇੱਥੇ ਇੱਕ ਕਟੋਰੀ ਭਰ ਕੇ ਮੈਂ ਜਿਹੜੀ ਪਾਣੀ ਦੀ ਹੈਗੀ ਉਹ ਵੀ ਪਾ ਦਿੱਤੀ ਏ, ਅੱਧਾ ਚਮਚ ਸੁੱਕੇ ਧਨੀਏ ਦਾ ਪਾਊਡਰ, ਅੱਧਾ ਚਮਚ ਗਰਮ ਮਸਾਲਾ ਤੇ ਨਾਲ ਹੀ ਅੱਧਾ ਚਮਚ ਕਸੂਰੀ ਮੇਥੀ ਪਾ ਦਿੱਤੀ ਇੱਥੇ ਮੈਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਵਾਂਗੇ। ਤੁਸੀਂ ਵੀ ਜ਼ਰੂਰ ਬਣਾਇਓ। ਜਿਹੜਾ ਵੈਜ ਸੋਇਆ ਕੀਮਾ ਹੈਗਾ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ, ਪਰੌਂਠੀਆਂ ਦੇ ਨਾਲ ਤਾਂ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਇਹ ਆਪਾਂ ਪਾਓ ਨਾਲ ਵੀ ਖਾ ਸਕਦੇ ਹਾਂ, ਪਾਓ ਨਾਲ ਵੀ ਇਹ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿੱਤਾ ਹੈ ਤੇ ਇਸ ਨੂੰ ਢੱਕ ਕੇ ਹੁਣ ਹਾਈ ਫਲੇਮ ਦੇ ਉੱਪਰ ਆਪਾਂ ਦੋ ਕੁ ਮਿੰਟ ਲਈ ਪਕਾਵਾਂਗੇ ਤਾਂ ਜੋ ਇਸ ਨੂੰ ਬੋਇਲ ਆ ਜਾਵੇ। ਤੇ ਮੈਨੂੰ ਦੋ ਮਿੰਟ ਹੋ ਗਏ ਹੋਏ ਨੇ ਤੇ ਦੇਖੋ ਇਸ ਨੂੰ ਬੋਇਲ ਆਣਾ ਸ਼ੁਰੂ ਹੋ ਗਿਆ ਹੋਇਆ। ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ ਤੇ ਹੁਣ ਇਸ ਨੂੰ ਫਿਰ ਤੋਂ ਢੱਕ ਕੇ ਇਸ ਨੂੰ ਅੱਠ ਤੋਂ ਦਸ ਮਿੰਟ ਲਈ ਆਪਾਂ ਬਿਲਕੁਲ ਲੋ ਫਲੇਮ ਦੇ ਉੱਪਰ ਪਕਾਉਣਾ ਹੈ। ਤੇ ਦੇਖੋ ਮੈਨੂੰ ਇੱਥੇ ਤਕਰੀਬਨ ਅੱਠ ਤੋਂ ਦਸ ਮਿੰਟ ਹੋ ਗਏ ਹੋਏ ਨੇ। ਜਿਹੜਾ ਪਾਣੀ ਹੈਗਾ ਕਾਫੀ ਜ਼ਿਆਦਾ ਸੁੱਕ ਚੁੱਕਾ ਹੋਇਆ, ਸਿਰਫ ਥੋੜਾ ਥੋੜਾ ਹੀ ਪਾਣੀ ਇਸ ਦੇ ਵਿੱਚ ਹੈਗਾ। ਤੁਸੀਂ ਚਾਹੋ ਤਾਂ ਹੁਣ ਇਸ ਸਟੇਜ ਤੇ ਵੀ ਇਸ ਨੂੰ ਸਰਵ ਕਰ ਸਕਦੇ ਹੋ, ਪਰ ਮੈਂ ਜਿਹੜਾ ਸੋਇਆ ਕੀਮਾ ਬਣਾ ਰਹੀ ਹਾਂ ਉਸ ਦਾ ਪਾਣੀ ਆਪਾਂ ਬਿਲਕੁਲ ਸੁਕਾ ਦੇਣਾ ਹੈ। ਇਹ ਆਪਾਂ ਡਰਾਈ ਸੋਇਆ ਕੀਮਾ ਜਿਹੜਾ ਹੈਗਾ ਬਣਾ ਕੇ ਤਿਆਰ ਕਰਨਾ ਹੈ। ਤੇ ਦੇਖੋ ਜਿਵੇਂ ਜਿਵੇਂ ਇਹਨੂੰ ਪਕਾਉਂਦੇ ਜਾ ਰਹੇ ਹਾਂ, ਜਿਹੜਾ ਪਾਣੀ ਹੈਗਾ ਸਾਰਾ ਸੁੱਕੀ ਜਾ ਰਿਹਾ ਹੈ। ਤੇ ਪਾਣੀ ਦੇਖੋ ਹੁਣ ਇੱਥੇ ਸਾਰਾ ਹੀ ਸੁੱਕ ਚੁੱਕਾ ਹੋਇਆ ਹੈ ਤੇ ਜਿਹੜਾ ਸੋਇਆ ਕੀਮਾ ਹੈਗਾ ਬਹੁਤ ਜ਼ਿਆਦਾ ਵਧੀਆ ਬਣ ਚੁੱਕਾ ਹੋਇਆ ਹੈ। ਬਹੁਤ ਹੀ ਜ਼ਬਰਦਸਤ, ਬਹੁਤ ਟੇਸਟੀ ਤੇ ਹੈਲਦੀ ਸਬਜ਼ੀ ਇੱਥੇ ਬਣ ਚੁੱਕੀ ਹੋਈ ਹੈ ਸੋਇਆ ਕੀਮੇ ਦੀ। ਸੋਇਆ ਕੀਮਾ ਹੁਣ ਸਰਵ ਹੋਣ ਦੇ ਲਈ ਰੈਡੀ ਹੈ ਤੇ ਇਸ ਨੂੰ ਹੁਣ ਕਿਸੇ ਬਾਉਲ ਜਾਂ ਪਲੇਟ ਦੇ ਵਿੱਚ ਪਾ ਕੇ ਸਰਵ ਕਰਾਂਗੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਵੈਜ ਸੋਇਆ ਕੀਮਾ ਦੀ ਰੈਸਿਪੀ ਬਹੁਤ ਵਧੀਆ ਲੱਗੇਗੀ।